ਲੁਧਿਆਣੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਪੁਤਲਾ ਸਾੜ ਕੇ ਵਿਰੋਧ ਪ੍ਰਗਟ ਕੀਤਾ ਤਾਂ ਉੱਥੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ, ਜਿਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ ਹਰਿਆਣਾ ਦੀ ਭਾਜਪਾ ਸਰਕਾਰ ਨੇ ਜਿੱਥੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ ਨੇ, ਮੁਲਾਜ਼ਮਾਂ ਤੇ ਕਾਰਵਾਈ ਨਾ ਹੋਣ ਤੇ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ, ਇਹ ਉਹਨਾਂ ਦੇ ਜ਼ਖਮਾਂ ਤੇ ਨੂਨ ਛਿੜਕਣ ਦੇ ਬਰਾਬਰ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਕੀ ਨਾਮ ਹੈ?
ਮੇਰਾ ਨਾਮ ਸਤਨਾਮ ਸਿੰਘ ਆ ਜੀ। ਮੇਰੇ ਯੂਨੀਅਨ ਦਾ ਨਾਮ ਹੈ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਅੱਡਾ ਚੌਕੀਮਾਨ। ਤੇ ਹਾਂਜੀ।
ਕੀਤਾ ਜਾ ਰਿਹਾ? ਅੱਜ ਲੁਧਿਆਣੇ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਅੱਜ ਅਸੀਂ ਰੋਸ ਮੁਜ਼ਾਹਰਾ ਕਰਨ ਆਏ ਆ। ਅੱਜ ਇੱਥੇ ਹੀ ਨਹੀਂ ਗੇ, ਸਾਰੇ ਆਲ ਪੰਜਾਬ ਦੇ ਵਿੱਚ ਹੀ ਰੋਸ ਮੁਜ਼ਾਹਰੇ ਚੱਲ ਰਹੇ ਆ। ਰੋਸ ਮੁਜ਼ਾਹਰੇ ਕਰਨ ਦਾ ਸਾਡਾ ਕਾਰਨ ਇਹੀ ਆ ਵੀ ਅਸੀਂ ਜਿਹੜਾ ਅ, ਲਗਾਤਾਰ ਤਿੰਨ ਚਾਰ ਸਾਲ ਤੋਂ ਅਸੀਂ ਸੰਘਰਸ਼ ਵਿੱਢਿਆ ਹੈ ਜਿਹੜਾ ਕਿਸਾਨੀ ਦਾ, ਤੇ ਉਹਦੇ ਸੰਬੰਧ ਵਿੱਚ ਜਿਹੜੇ ਬਾਰਡਰਾਂ ਤੇ ਸਾਡੇ ਕਿਸਾਨ ਵੀਰ, ਸਾਡੇ ਮਜ਼ਦੂਰ ਭਰਾ, ਸਾਡੇ ਨੌਜਵਾਨ, ਸਾਰਾ ਵਰਗ ਉੱਥੇ ਮਤਲਬ ਆਪਦੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਦੀਆਂ ਮੰਗਾਂ ਮਨਵਾਉਣ ਜਾ ਰਿਹਾ ਸੀ ਸਰਕਾਰ ਤੋਂ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਡੇ ਤੇ ਜਿਹੜੀ ਸਰਕਾਰ ਸੀ ਉਹਨੇ ਅੰਨ੍ਹੇਵਾਹ ਤਸ਼ੱਦਦ ਕੀਤਾ, ਜਿਹਦੇ ਵਿੱਚ ਸਾਡੇ ਨੌਜਵਾਨਾਂ ਦੀਆਂ ਲੱਤਾਂ ਬਾਹਾਂ ਤੋੜਨ ਤੋਂ ਉਪਰੰਤ ਅੱਖਾਂ ਵੀ ਚਲੀਆਂ ਗਈਆਂ ਤੇ ਸਾਡੇ ਸ਼ੁਭਕਰਨ ਵਰਗੇ ਅ, ਜਿਹੜੇ ਨੌਜਵਾਨ ਸੀ ਉਹ ਸ਼ਹੀਦ ਹੋ ਗਏ। ਤਾਂ ਅਸੀਂ ਮਤਲਬ ਆਪਦਾ ਜਿਹੜਾ ਸਾਡਾ ਜਾਇਜ਼ ਹੱਕ ਸੀ ਅਸੀਂ ਮੰਗ ਰਹੇ ਸੀਗੇ, ਤੇ ਜਿਹੜਾ ਅੱਜ ਦਾ ਰੋਸ ਮਾਰਚ ਕਰਨ ਦਾ ਜਾਂ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਬਣਿਆ, ਉਹ ਇਹੀ ਆ ਵੀ ਜਿਹੜੇ ਮਤਲਬ ਹਰਿਆਣਾ ਪੁਲਿਸ ਤੇ ਸਾਡੇ ਪੰਜਾਬ ਪੁਲਿਸ ਦੇ ਮਤਲਬ ਅਫਸਰਾਂ ਨੇ, ਮੁਲਾਜ਼ਮਾਂ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ, ਸਾਡੇ ਕਿਸਾਨਾਂ ਨਾਲ, ਸਾਡੇ ਮਜ਼ਦੂਰ ਭਰਾਵਾਂ ਨਾਲ ਵਧੀਕੀਆਂ ਕੀਤੀਆਂ, ਉਹਨਾਂ ਨੂੰ ਉਹ ਪੰਦਰਾਂ ਅਗਸਤ ਨੂੰ ਸਨਮਾਨਿਤ ਕਰਨ ਜਾ ਰਹੇ ਆ। ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਰੋਸ ਆ, ਕਿਉਂਕਿ ਅਸੀਂ ਜਿਹੜਾ ਇਹ ਅੰਨਦਾਤਾ ਵਾ, ਕਿਸਾਨ ਆ ਜਿਹੜਾ ਅੰਨਦਾਤਾ ਵਾ, ਇਹ ਸਾਰੇ ਮਤਲਬ ਜਿੱਥੇ ਤੱਕ ਕੋਈ ਬੰਦਾ ਵਸਦਾ ਵਾ ਉਹਦੇ ਲਈ ਰੋਟੀ ਆਪਦੀ ਤਿਆਰ ਕਰਦਾ ਵਾ। ਤਾਂ ਉਹਦੇ ਸੰਬੰਧ ਵਿੱਚ ਅਸੀਂ ਆਪਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹ ਮਨਵਾਉਣ ਜਾ ਰਹੇ ਸੀਗੇ, ਜਿਹਦੇ ਕਾਰਨ ਜਿਹੜੀ ਅਮਿਤ ਸ਼ਾਹ ਤੇ ਮੋਦੀ ਦੀ ਜਿਹੜੀ ਨੀਤੀ ਆ ਉਹ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਵੀ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ। ਅਸੀਂ ਜਿਹੜੀਆਂ ਮੰਗਾਂ ਸਾਨੂੰ ਇਹਨਾਂ ਨੇ ਲਾਰਾ ਲਾਇਆ ਸੀਗਾ ਵੀ ਤੁਹਾਡੀਆਂ ਮੰਗ ਲਈਆਂ ਵਾ, ਤੁਹਾਡੀ ਐਮਐਸਪੀ ਆ, ਕੋਈ ਸਾਨੂੰ ਲਿਖਤੀ ਰੂਪ 'ਚ ਨਹੀਂ ਸੀ ਦਿੱਤਾ, ਸਾਨੂੰ ਦੁਬਾਰਾ ਧਰਨਾ ਲਾਉਣਾ ਪਿਆ। ਤੇ ਉਹਦਾ ਤੁਸੀਂ ਹਾਲ ਦੇਖਦੇ ਹੋ, ਜਿਹੜੀਆਂ ਸੜਕਾਂ ਤੇ ਜੇ ਅਸੀਂ ਰੋਸ ਪ੍ਰਦਰਸ਼ਨ ਕਰਦੇ ਹੋਏ ਇਹਨੂੰ ਘੇਰ ਲੈਂਦੇ ਹਾਂ, ਸਾਡੇ ਤੇ ਵੱਡੇ ਪਰਚੇ ਪਾਏ ਜਾਂਦੇ ਨੇ। ਪਰ ਇਹਨਾਂ ਨੇ ਉੱਥੇ ਕਿੱਲ ਗੱਡ ਕੇ, ਪੱਥਰ ਲਾ ਕੇ, ਕੰਧਾਂ ਕਰਕੇ ਤੇ ਉੱਥੇ ਉਹਨਾਂ ਨੇ ਮਤਲਬ ਪੂਰਾ ਆਪਦਾ ਤਾਨਾਸ਼ਾਹੀ ਵਾਲਾ ਜਿਹੜਾ ਰਵੱਈਆ ਸੀ ਉਹ ਅਪਣਾਇਆ ਹੋਇਆ ਸੀਗਾ। ਤਾਂ ਅਸੀਂ ਮੰਗ ਕਰਦੇ ਹਾਂ ਵੀ ਉਹ ਪੁਲਿਸ ਮੁਲਾਜ਼ਮਾਂ ਤੇ ਕੇਸ ਹੋਣ, ਪਰਚੇ ਚੱਲਣ, ਪਰਚੇ ਹੋਣ ਉਹਨਾਂ ਤੇ, ਤੇ ਉਹਨਾਂ ਨੂੰ ਬ- ਬਣਦੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਸਾਡੀਆਂ ਮੰਨੀਆਂ ਜਾਣ ਤੇ ਉਹ ਮੁਲਾਜ਼ਮਾਂ ਤੇ ਪਰਚੇ ਦੇਣ, ਨਾ ਕਿ ਉਹਨਾਂ ਨੂੰ ਸਨਮਾਨਿਤ ਕਰਨ।
ਐਫ ਆਈ ਆਰ ਹੋ ਗਈ ਸੀ, ਜ਼ੀਰੋ ਐਫ ਆਈ ਆਰ ਦਾ ਜ਼ਿਕਰ ਕੀਤਾ ਗਿਆ ਸੀਗਾ।
ਵੀ ਕਾਰਵਾਈ ਹੋਊਗੀ।
ਤੇ ਲਾਰੇ ਆ ਜੀ, ਜਿਵੇਂ ਸਾਨੂੰ ਐਮਐਸਪੀ ਦੇ ਲਾਰੇ ਲਾਈ ਜਾਂਦੇ ਆ, ਹੋਰ ਵੀ ਲਾਰੇ ਲਾਈ ਜਾਂਦੇ ਆ, ਐਵੇਂ ਜਿੱਕਣ ਇਹ ਝੂਠੇ ਮਤਲਬ ਸਾਨੂੰ ਸਭ ਜਵਾਬ ਦਿਖਾਈ ਜਾਂਦੇ ਆ ਵੀ ਅਸੀਂ ਪਰਚੇ ਦੇ ਦਿੱਤੇ ਜੀ, ਅਸੀਂ ਐਂ ਕਰਤਾ। ਉਹੀ ਮੁਲਾਜ਼ਮ ਆ ਜਿਹਨਾਂ ਨੂੰ ਇਹਨਾਂ ਨੇ ਮਾਨ ਸਨਮਾਨ ਦੇਣਾ ਉਹਨਾਂ ਨੇ ਜਾ ਕੇ, ਤੇ ਸਾਨੂੰ ਸਾਡੇ ਹਿਰਦੇ ਵਲੂੰਧਰੇ ਗਏ, ਕਿਉਂਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਰਿਹਾ, ਸਾਡਾ ਆਰਥਿਕ ਵੀ ਨੁਕਸਾਨ ਹੋ ਰਿਹਾ, ਸਾਡਾ ਜਾਨੀ ਮਾਲੀ ਨੁਕਸਾਨ ਹੋ ਰਿਹਾ। ਸਾਡੀ ਕੋਈ ਨਜਾਇਜ਼ ਮੰਗ ਨਹੀਂ, ਸਾਡਾ ਤਾਂ ਇਹੀ ਆ ਵੀ ਜਿਹੜੀਆਂ ਸਾਡੀਆਂ ਫਸਲਾਂ ਵਾ ਇਹਦਾ ਪੂਰੀ ਪੂਰਾ ਮੁੱਲ ਦਿੱਤਾ ਜਾਵੇ। ਜਿਵੇਂ ਆਮ ਕੋਈ ਵਪਾਰੀ ਆ, ਵਪਾਰੀ ਆਪਦਾ ਕੋਈ ਵੀ ਚੀਜ਼ ਤਿਆਰ ਕਰਦਾ ਉਹਦਾ ਮੁੱਲ ਤੈਅ ਕਰਦਾ ਵਾ, ਤੇ ਕਿਸਾਨ ਅੱਜ ਕਹਿੰਦਾ ਵਾ ਅਸੀਂ ਵੀ ਦਿਨ ਭਰ ਰਾਤ ਮਿਹਨਤ ਕਰਦੇ ਆ ਵੀ ਸਾਡੀਆਂ ਫਸਲਾਂ ਦਾ ਜਿਹੜਾ ਮੁੱਲ ਆ ਸਾਨੂੰ ਪੱਕਾ ਮਿਲ ਜਾਵੇ ਤੇ ਅਸੀਂ ਆਪਦੀ ਸੌਖੀ ਰੋਟੀ ਖਾ ਸਕੀਏ ਤੇ ਅਸੀਂ ਜਿਹੜਾ ਸਾਡਾ ਕਾਰੋਬਾਰ ਆ ਅਸੀਂ ਉਹ ਚਲਾ ਸਕੀਏ।
ਮੇਰਾ ਨਾਮ ਜਸਪਾਲ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਸਾਡੇ ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੁਖਜਿੰਦਰ ਸਿੰਘ ਖੋਸਾ, ਜਿਹੜੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਅੱਜ ਪੂਰੇ ਪੰਜਾਬ ਭਰ ਵਿੱਚ ਸਾਡੀ ਵੀ ਡਿਊਟੀ ਲੱਗੀ ਆ ਲੁਧਿਆਣੇ ਦੇ ਵਿੱਚ ਮੋਦੀ ਦਾ ਜਿਹੜਾ ਪੁਤਲਾ ਉਹ ਫੂਕਣ ਵਾਸਤੇ। ਇਹ ਪੁਤਲਾ ਅਸੀਂ ਇਸ ਕਰਕੇ ਫੂਕ ਰਹੇ ਹਾਂ ਕਿ ਜਿਵੇਂ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਵੀਰ ਸ਼ਾਂਤਮਈ ਪ੍ਰਦਰਸ਼ਨ ਕਰਦੇ ਸੀ, ਅੱਗੇ ਵਧਣ ਵਾਸਤੇ ਉੱਥੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਔਰ ਅੱਗੋਂ ਹਰਿਆਣਾ ਸਰਕਾਰ ਨੇ ਸਾਡੇ ਤੇ ਜ਼ੁਲਮ ਕਰਦਿਆਂ ਹੋਇਆਂ ਸਾਡੇ ਕਿਸਾਨਾਂ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ। ਉਹਨਾਂ ਦੇ ਸ਼ਰੇ ਸਾਡੇ ਕਿਸਾਨਾਂ ਦੇ ਕਈਆਂ ਦੇ ਅੱਖਾਂ ਵਿੱਚ ਲੱਗੇ, ਕਈ ਆਪਣੇ ਕਿਸਾਨਾਂ ਨੇ ਉੱਥੇ ਸ਼ਹੀਦੀਆਂ ਪਾ ਦਿੱਤੀਆਂ। ਉਹਨਾਂ ਦੇ ਰੋਸ ਵਿੱਚ ਅਸੀਂ ਇਹ ਅੱਜ ਮੋਦੀ ਦਾ ਪੁਤਲਾ ਫੂਕਣ ਜਾ ਰਹੇ ਹਾਂ। ਔਰ ਜਿਹੜੇ ਹਰਿਆਣਾ ਸਰਕਾਰ ਦੇ ਉੱਥੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੇ ਅੱਗੇ ਲਾਏ ਹੋਏ ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਇਸ਼ਾਰੇ ਤੇ ਇਹ ਗੋਲੀਆਂ ਚਲਾਈਆਂ ਗਈਆਂ। ਔਰ ਸੈਂਟਰ ਸਰਕਾਰ, ਮੋਦੀ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਉਹਨਾਂ ਮੁਲਾਜ਼ਮਾਂ ਨੂੰ ਪ੍ਰਮੋਸ਼ਨ ਕਰ ਰਹੀ ਆ, ਉਹਨਾਂ ਨੂੰ ਸਨਮਾਨ ਕਰ ਰਹੀ ਆ ਪੰਦਰਾਂ ਅਗਸਤ ਤੇ। ਅਸੀਂ ਉਹਦੇ ਵਿਰੋਧ ਵਿੱਚ ਅਸੀਂ ਇਹ ਪੁਤਲੇ ਫੂਕ ਰਹੇ ਹਾਂ ਕਿ ਜਿਹੜਾ ਤਾਨਾਸ਼ਾਹੀ ਰਾਜ ਇੱਥੇ ਹਿੰਦੁਸਤਾਨ ਵਿੱਚ ਚੱਲ ਰਿਹਾ ਵਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅੱਗੇ ਵਾਸਤੇ ਵੀ ਅਸੀਂ ਇਹ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਸੈਂਟਰ ਸਰਕਾਰ ਨੂੰ ਕਿ ਜੇਕਰ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ, ਕਿਸੇ ਵੀ ਮੁਲਾਜ਼ਮ ਨੇ ਸਾਡੇ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਵੀ ਦੇਣਾ ਜਾਣਦੇ ਹਾਂ। ਇਸ ਕਰਕੇ ਅਸੀਂ ਅੱਜ ਇਸ ਰੋਸ ਵਜੋਂ ਇੱਥੇ ਇਹ ਪੁਤਲਾ ਫੂਕਣ ਆਏ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।